ਹਾਂਜੀ ਭੈਣੋ ਤੇ ਭਰਾਵੋ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੈਨ ਵਾਲੀ ਮਸ਼ੀਨ ਕਬੋਟਾ ਕੰਪਨੀ ਦੀ ਆ।
ਅੱਜ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ।
ਕਬੋਟਾ ਦੇ ਵੈਸੇ ਸਾਰੇ ਜੋ ਵੀ ਇਹਨਾਂ ਦੀ ਮਸ਼ੀਨਰੀ ਆ, ਕਿਸਾਨ ਵੀਰ ਜਾਣਦੇ ਆ ਵੀ
ਤੁਸੀਂ ਇਹ ਚੈਨ ਵਾਲੀਆਂ ਮਸ਼ੀਨਾਂ ਤਾਂ ਬਹੁਤ ਦੇਖੀਆਂ ਹੋਣਗੀਆਂ ਚੱਲਦੀਆਂ ਤੇ ਚਲਾਈਆਂ ਵੀ ਹੋਣਗੀਆਂ। ਇਹ ਜਿਹੜੀ ਮਸ਼ੀਨ ਹੈ ਨਾ, ਕਬੋਟਾ ਕੰਪਨੀ ਦੀ ਮਸ਼ੀਨ, ਇਹਦਾ ਟਰਾਇਲ ਅਜੇ ਯੂਪੀ ਸਾਈਡ ਹੀ ਹੋਇਆ, ਉਹਦਾ ਟਰਾਇਲ ਚੱਲ ਰਿਹਾ।
ਸੋ ਵਿੱਚ ਕਮੈਂਟਾਂ ਦੇ ਵਿੱਚ ਕਈ ਮੇਰੇ ਵਿਦਵਾਨ ਵੀਰ ਆ ਜਾਂਦੇ ਆ ਵੀ ਵੀਡੀਓ ਤੇਰੀ ਨਹੀਂ ਹੈ, ਫਲਾਣਾ ਨਹੀਂ ਹੈ।
ਮਸ਼ੀਨ ਬਹੁਤ ਵਧੀਆ ਕਾਮਯਾਬ ਹੈ। ਇਹ ਮਸ਼ੀਨ 'ਚ ਖਾਸੀਅਤ ਕੀ, ਆਪਾਂ ਵੀਡੀਓ ਤੁਹਾਨੂੰ ਕਿਉਂ ਦਿਖਾ ਰਹੇ ਹਾਂ? ਦੇਖੋ, ਵੀਡੀਓ ਦੇ ਵਿੱਚ ਇਹ 'ਚ ਖਾਸੀਅਤ ਇਹ ਹੈ ਵੀ ਭਾਵੇਂ ਹਰੀ ਜੀਰੀ ਹੋਵੇ, ਇਹ ਉਹ ਵੀ ਕੱਟ ਦਿੰਦੀ ਹੈ।
ਸੋ ਮੈਂ ਸਿਰਫ ਤੁਹਾਨੂੰ ਵੀਡੀਓ ਮਸ਼ੀਨ ਦਿਖਾਉਣਾ।
ਆਪਾਂ ਨੂੰ ਜਿੰਨੇ ਦਾਣਿਆਂ ਦੀ ਲੋੜ ਹੈ, ਉਸ ਹਿਸਾਬ ਨਾਲ, ਟੈਂਪਰੇਚਰ ਦੇ ਹਿਸਾਬ ਨਾਲ ਇਹ ਕੱਟ ਦਿੰਦੀ ਹੈ।
ਬਾਕੀ
ਦਾਣੇ ਅਲੱਗ ਸਟੋਰ ਕਰਦੀ ਏ।
ਬੰਦਾ ਇਹ ਕਰਦਾ ਵੀ ਹਾਂ, ਵੀਡੀਓ ਕਿੱਥੇ ਕਿੱਥੇ ਬਣਾਈ ਆ, ਕਿਸੇ ਕੋਲੇ ਤਾਂ ਹਰ ਰੋਜ਼ ਕੁਛ ਨਾ ਕੁਛ
ਆਪਾਂ ਚੈਨ ਵਾਲੀਆਂ ਮਸ਼ੀਨਾਂ ਚਲਾਉਂਦੇ ਹਾਂ ਨਾ, ਉਹ ਪਿੱਛੇ ਕੀ ਕਰਦੀਆਂ ਨੇ, ਫੂਸ ਜਿਹਾ ਕੱਢਦੀਆਂ ਨੇ, ਹਨਾ, ਜਿਹੜਾ ਕੰਮ ਨਹੀਂ ਆਉਂਦਾ। ਇਹਦੇ ਨਾਲ ਕੀ ਬੈਨੀਫਿਟ ਹੈ? ਦਾਣੇ ਆਪਣੇ ਸੇਫ ਹੋ ਗਏ ਤੇ ਜਿਹੜੇ ਇਹ ਪਰਾਲੀ ਦੇ ਪੋਲੀਆਂ ਨੇ, ਆਪਾਂ ਪਰਾਲੀ ਦੀਆਂ ਪੋਲੀਆਂ ਬੰਨ੍ਹ ਕੇ ਨਾ, ਆਪਾਂ ਪਰਾਲੀ ਦੀਆਂ ਪੋਲੀਆਂ ਆਪਾਂ ਬੰਨ੍ਹ ਸਕਦੇ ਹਾਂ, ਬੰਨ੍ਹ ਕੇ ਇਹਨੂੰ ਸਟੋਰ ਕਰ ਸਕਦੇ ਹਾਂ, ਅਲੱਗ ਸਟੋਰ ਕਰ ਸਕਦੇ ਹਾਂ, ਭਾਵੇਂ ਖੇਤ ਦੇ ਵਿੱਚ ਸਟੋਰ ਕਰ ਲਓ, ਯਾਨੀ ਕਿ ਪਰਾਲੀ ਵੀ ਕੰਮ ਆ ਸਕਦੀ ਹੈ ਤੇ ਮੁੰਜਰਾਂ ਜਿਹੜੇ ਨੇ ਦਾਣੇ, ਉਹ ਵੀ ਆਪਣੇ ਸੇਫ ਨਿਕਲਦੇ ਨੇ, ਉਹ ਵੀ ਖਰਾਬ ਨਹੀਂ ਹੁੰਦੇ।
ਇਹ ਦਿਖਾ ਰਹੇ ਆ ਕਬੋਟਾ ਕੰਪਨੀ ਦੀ ਮਸ਼ੀਨ ਤੇ ਝੋਨਾ ਵੈਸੇ ਹਲੇ ਹਰਾ ਹੀ ਆ। ਦੇਖੋ, ਲੋੜਵੰਦ ਵੀਰ ਬਣਾਈ।
ਮੁੰਜਰਾਂ ਲਾਪਰਨ ਦੀ ਲੋੜ ਨਹੀਂ। ਅਗਰ ਆਪਾਂ ਮੁੰਜਰਾਂ ਲਾਪਰਦੇ ਹਾਂ ਤਾਂ ਜਿਹੜੀ ਵਿੱਚ ਪਰਾਲੀ ਉਹ ਵਿੱਚ ਵਾਹੁਣੀ ਪੈਂਦੀ। ਇਹਦੇ ਨਾਲ ਕੀ ਆਪਣੀ ਪਰਾਲੀ ਵੀ ਇਹ ਕੱਟੀ ਜਾਂਦੀ ਹੈ। ਚੈਨ ਵਾਲੀ ਮਸ਼ੀਨ ਦੇ ਨਾਲ ਪਰਾਲੀ ਆਪਣੇ ਕੰਮ ਆ ਸਕਦੀ ਹੈ ਡੰਗਰਾਂ ਨੂੰ। ਤੁਹਾਨੂੰ ਪਰਾਲੀ ਦੀ ਲੋੜ ਹੈ ਤਾਂ ਪਰਾਲੀ ਤੁਸੀਂ ਡੰਗਰਾਂ ਲਈ ਵਰਤ ਸਕਦੇ ਹੋ ਤੇ ਜੀਰੀ ਤਾਂ ਨਿਕਲੂਗੀ ਨਿਕਲੂਗੀ ਸਾਰੀ। ਵੀਡੀਓ ਕਿਵੇਂ ਦੀ ਲੱਗੀ, ਸ਼ੇਅਰ ਲਾਜ਼ਮੀ ਕਰਿਓ, ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਲੈ ਕੇ ਇਸੇ ਟਾਈਮ ਛੇ ਸੱਤ ਵਜੇ ਮਿਲਾਂਗੇ। ਚੈਨਲ ਆਪਣੇ ਇਸੇ ਚੈਨਲ 'ਤੇ, Pakke Punjab wale N R I ਤੇ Pakke Punjab wale ਤੇ ਪ੍ਰਦੀਪ ਸਿੰਘ ਸ਼ੁਤਰਾਣਾ ਦੇ। YouTube ਤੇ ਫੇਸਬੁੱਕ ਤੇ ਵੇਖ ਰਹੇ ਹੋ ਵੀਡੀਓ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।